ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ, ਠੀਕ ਹੋ ਸਾਰੇ? ਆ ਗਏ ਤੁਹਾਡੇ ਲਈ ਕਿਸੇ ਨਵੀਂ ਵੀਡੀਓ ਲੈ ਕੇ। ਤੇ ਚਲੋ, ਜਿਹੜੇ ਕੱਲ ਆਪਣੀ ਦੋ ਕਬੂਤਰੀਆਂ ਨੱਠੀਆਂ ਸੀ ਉਹ ਤਾਂ ਆਈਆਂ ਨਹੀਂ, ਤੇ ਖੋਲਦੇ ਆਪਣੇ ਕਬੂਤਰ। ਇਹਨੂੰ ਬਾਹਰ ਕੱਢਦੇ ਆ ਥੋੜੀ ਦੇਰ। ਆਇਓ। ਛੇ ਰਹਿ ਗਏ, ਦੇ ਦੇਣੇ ਆ ਇਹ ਵੀ, ਹੁਣ ਨਹੀਂ ਰੱਖਣੇ ਮੈਂ, ਦੇ ਦੇਣੇ। ਜੇ ਕਿਸੇ ਨੇ ਲੈਣੇ ਹੋਏ ਤਾਂ ਦੱਸਿਓ। ਪੰਜ ਦੇ ਦੇਣੇ ਆ, ਇੱਕ ਬੱਚਾ ਨਹੀਂ ਦੇਣਾ ਆ। ਸ਼ਾਇਦ ਮੈਂ ਅੱਜ ਹੀ ਦੇ ਦੇਵਾਂ ਇਸੇ ਵੀਡੀਓ ਦੇ ਵਿੱਚ, ਜੇ ਨਹੀਂ ਦਿੱਤੇ ਤੇ ਫਿਰ ਕਿਸੇ ਨੂੰ ਦੇ ਦਾਂਗੇ ਜਿਹਨੇ ਲੈਣੇ ਹੋਊਗੇ। ਇੱਕ ਆ ਛੋਟੇ ਬੱਚੇ ਨੂੰ ਛੱਡ ਕੇ ਚਿੱਟੇ ਨੂੰ, ਬਾਕੀ ਪੰਜ ਬੜੇ ਦੇ ਦੇਣੇ ਆ। ਚਲੋ ਮਿਲਦੇ ਆ ਇਹਨਾਂ ਨੂੰ ਦਾਣੇ ਦੂਣੇ ਪਾ ਕੇ। ਲੋ ਬਈ, ਆ ਗਏ ਸੀ ਆਪਾਂ ਭਾਈ ਦੇ ਘਰੇ ਤੇ ਉਡਾਏ ਆ ਭਾਈ ਨੇ ਕਬੂਤਰ। ਸਵੇਰ ਦੇ ਉੱਡਦੇ ਆ ਸੱਤ ਵਜੇ ਦੇ, ਦਸ ਵੱਜ ਗਏ ਆ ਤੇ ਪੰਜ ਉੱਡਦੇ ਆ, ਚਾਰ ਆ ਉੱਡਦੇ ਤੇ ਇੱਕ ਇਕੱਲਾ ਉੱਡਦਾ। ਆ ਘੁੱਗਾ ਬੱਚਾ ਟਾਪੇ ਮਾਰਦਾ। ਚਲੋ ਦੱਸਦੇ ਆ ਫਿਰ ਕਿੰਨੇ ਵਜੇ ਬਹਿੰਦੇ ਆ ਇਹ। ਉਹ ਵੀ ਚੋਬਰ ਨੂੰ ਲੈ ਆਏ ਸੀ ਆਪਾਂ ਥੱਲੇ, ਤੈਨੂੰ ਪਾਤੇ ਆ ਬਦਾਮ। ਕੱਲ ਇਹਨੂੰ ਛੱਡਣਾ ਬਾਜੀ 'ਚ ਫੇਰ ਤੋਂ ਸਾਡੇ ਸ਼ਹਿਰ ਦੜਾ ਆ ਐਤਵਾਰ ਨੂੰ। ਅੱਜ ਇਹਨੂੰ ਕਰਦੇ ਆ ਤਿਆਰ, ਪਾਣੀ ਦਿੰਦੇ ਆ ਪਏ ਆ, ਆ ਸੰਭਾਲਣਾ ਇਹਨੂੰ। ਆ ਗਏ ਸੀ ਅਸੀਂ ਸ਼ਾਮ ਨੂੰ ਖੇਤਾਂ 'ਚ, ਤੇ ਇੱਧਰ ਮੈਂ ਭੁੰਨਦਾ ਪਿਆ ਛੱਲੀ, ਤੇ ਮੁੰਨਾ ਤੇ ਜੱਗੀ ਹੁਣੀ ਉਹ ਗਏ, ਇਹਨੂੰ ਕਿਆ ਕਹਿੰਦੇ ਆ, ਜੁੰਡੇ ਲਿਆਣ ਗਏ ਕਣਕ ਦੇ। ਓਹੋ, ਮੈਂ ਛੱਲੀ ਡਿੱਗ ਗਈ ਥੱਲੇ। ਪਨੀਰੀ ਬੀਜਣ ਆਏ ਸੀ ਸ਼ਾਮ ਨੂੰ। ਮਿਲਦੇ ਆ ਫਿਰ ਤੁਹਾਨੂੰ ਭੁੰਨ ਕੇ ਛੱਲੀ। ਲੋ ਬਈ, ਸਾਡੀ ਛੱਲੀ ਹੋ ਗਈ ਭੁੰਨ, ਭੁੰਨ ਤਾਂ ਹੋ ਗਈ ਪਰ ਕਾਲੀ ਜ਼ਿਆਦੇ ਹੋ ਗਈ।
ਲੈ ਉਧਰ ਨੂੰ ਪੱਤੇ ਨਾ ਸਾਫ਼ ਕਰੀ ਓਏ। ਚੱਲ ਇਹ ਇੱਧਰ ਜਾ ਕੇ ਲਫਾਵਾ।
ਨਾ ਠੰਡੀਆਂ ਹੋ ਲੈਂਦੇ। ਕੱਲ ਨੂੰ ਆ ਸਾਡੀ ਬਾਜੀ, ਮਿਲਦੇ ਆ ਤੁਹਾਨੂੰ ਇਸੇ ਬਲੌਗ ਦੇ ਵਿੱਚ ਕੱਲ ਐਤਵਾਰ ਨੂੰ। ਹਾਂ ਹੋ ਗਈਆਂ,
ਸਾਡੀ ਮਿਹਨਤ
ਮਿਹਨਤ ਜਾਰੀ ਹੈ।
ਹੋਰ ਹੋ ਗਈ, ਹੱਥ ਵੀ ਕਾਲੇ ਹੋ ਗਏ।
ਸਾਡੀ ਮੇਨ।
ਚੱਕ ਲਾ।
ਆਪਾਂ ਕਿਹੜੀ ਖਾਣੀ?
ਆ ਨਹੀਂ, ਆਪਾਂ ਆਹ ਖਾਣੀ ਆ, ਉਹਨਾਂ ਬਾਕੀ ਆ ਆ ਦੇ ਦਿੰਦੇ ਆ।
ਆ ਦੋ ਨਾ। ਮੈਂ ਇੱਥੇ ਖੜਾ ਜਾ।
ਆ ਲੋ, ਤੋੜ ਲੈ ਇਹਨੂੰ, ਅੱਧੀ ਅੱਧੀ ਕਰ ਲੈ। ਲੈ ਮੈਂ ਤੋੜਦਾ। ਫੜੀ ਫੋਨ, ਕਿਹੜਾ ਲੈਣਾ ਲੈ ਲੈ।
ਆ ਦੇ ਮੈਨੂੰ। ਹਾਂ।
ਚਲੋ ਬਾਈ, ਭਾਈ ਉਹਨਾਂ ਨੂੰ ਵੀ ਆਪਾਂ ਦੇ ਆਏ ਛੋਲੀ, ਹੁਣ ਆਪਾਂ ਵੀ ਖਾਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਆ ਗਏ ਸੀ ਆਪਾਂ ਭਾਈ ਦੇ ਘਰੇ, ਸਵੇਰੇ ਸਾਢੇ ਛੇ ਹੋ ਗਏ ਆ ਤੇ ਬਾਕੀ ਆਪਾਂ ਕਬੂਤਰ ਕੱਢਤੇ ਆ ਬਾਹਰ। ਨਵਾਂ ਹੀ ਰੂਲ ਆ, ਦਸ ਕਬੂਤਰ ਬਾਹਰ ਛੱਡਣੇ ਆ ਕੋਠੇ ਤੇ ਤੇ ਇੱਕ ਛਤਰੀ ਤੇ ਬੰਨਣਾ ਆ, ਫੇਰ ਬਾਜੀ ਉੜਨੀ। ਤੇ ਆਪਾਂ ਚੋਬਰ ਪਾ ਲਿਆ ਪਿੰਜਰੀ 'ਚ ਤੇ ਚੱਲਦੇ ਆ, ਮਿਲਦੇ ਆ ਫਿਰ ਤੁਹਾਨੂੰ ਬਾਈ 'ਚ ਜਾ ਕੇ। ਜੀ ਪਹੁੰਚ ਗਏ ਸੀ ਬਾਈ 'ਚ, ਉੱਥੇ ਕਬੂਤਰ ਨੂੰ ਲੱਗੇ ਦੇਣ ਪਾਣੀ, ਪਾਣੀ ਪੂਣੀ ਦੇ ਕੇ ਫਿਰ ਮਿਲਦੇ ਆ ਤੁਹਾਨੂੰ। ਲੇਟ ਹੋ ਗਿਆ ਅੱਜ ਤਾਂ। ਬਾਕੀ ਬੰਦੇ ਉਹ ਖੜੇ ਸਾਰੇ, ਦੂਜੀ ਮੋਹਰ ਲੱਗ ਜਾਣੀ ਅੱਜ ਇਹਦੇ ਫੇ। ਚਲੋ ਮਿਲਦੇ ਆ ਫੇ।
ਇੱਥੇ ਲਾ ਦੇ ਮੁੰਡੇ ਦੇ।
ਲੋ ਬਈ, ਮੋਢੇ ਤੇ ਲੱਗ ਗਿਆ ਮੋਹਰ ਕਹਿੰਦੇ। ਮਿਲਦੇ ਆ ਫੇ ਤੁਹਾਨੂੰ ਪਾਣੀ ਦੇ ਕੇ। ਜੀ ਲਾਤਾ ਪਾਣੀ ਪੂਣੀ ਤੇ ਬਸ ਹੁਣ ਛੱਡਣ ਦੀ ਤਿਆਰੀ ਹੈ। ਸਾਰਿਆਂ ਨੇ ਲਾਤਾ ਹੈ ਪਾਣੀ, ਛੱਡੀਏ ਹੁਣ ਬਾਜੀ।
ਕੱਢ।
ਕੱਢੋ। ਉਹ ਇਹ ਕਿਹੜਾ ਸੀਗਾ ਹਾਲੇਲੂਇਆ ਵਾਲਾ?
ਆਹ ਫੜ।
ਮੈਂ ਤਾਂ ਮੈਂ ਤੁੱਕਾ ਵੀਡੀਓ ਬਣਾ, ਵੀਡੀਓ ਬਣਾਇਆ।
ਦੇ ਦਾ ਤੁੱਕਾ। ਸਾਹਮਣੇ ਚਲੋ ਭਈਆ।
ਲਓ ਜੀ, ਅੜਾਤਾ ਹੈ ਕਬੂਤਰ ਆਪਾਂ, ਫੜਾ ਦੋ।
ਕਿੱਥੇ ਗਿਆ?
ਇੱਥੇ ਹੀ ਹੋਣਾ। ਕਿੱਥੇ ਚਲ ਗਏ ਕਬੂਤਰ?
ਇੱਕ ਅੱਛਾ ਕੱਲ ਦੋਨੇ ਦੋਨੇ ਦੋਨੇ।
ਆਹ ਉੜਦਾ ਜੀ ਆਪਣਾ।
ਆ ਗਏ ਸੀਗੇ ਆਪਾਂ ਘਰੇ ਤੇ ਬਾਕੀ ਕਬੂਤਰ ਵੀ ਉੱਡਦਾ ਆ ਆ ਕੇ। ਤੇ ਕਬੂਤਰ ਕੱਢਤੇ ਸੀ ਆਪਾਂ ਬਾਹਰ ਤੇ ਇੱਕ ਛਤਰੀ ਤੇ ਬੰਨਣਾ ਸੀ। ਨੀਲਾ ਵੀ ਛੱਡਿਆ ਹੋਇਆ ਸੀ ਉੱਪਰ ਹੀ। ਹਾਂ ਦੇਖੋ ਪਿੰਜਰੇ ਤੇ ਬਹਿ ਗਿਆ ਇਹ, ਉੜ ਨਾ ਜਾਵੇ, ਕੱਟਿਆ ਨਹੀਂ ਆ ਸਹੀ, ਮੈਨੂੰ ਲੱਗਦਾ ਬਈ ਉੜ ਜਾਊਗਾ। ਚਲੋ ਚੱਲਦੇ ਆ ਥੱਲੇ ਤੇ ਭਾਈ ਨੂੰ ਕਹਿੰਦੇ ਆ ਤੇ ਕਬੂਤਰ ਆਪਣਾ ਕਿੱਥੇ ਉੜਦਾ ਆ ਕੇ ਚੋਬਰ, ਉਹ ਦਿਖਾਲਦੇ ਆ ਤੁਹਾਨੂੰ। ਖੜ ਜਾ ਤੇ ਉਹ ਦੱਸਦੇ ਆ, ਦਿਖਾਲਦੇ ਆ ਜੇ ਦਿਖਿਆ ਤਾਂ। ਉੱਪਰ ਹੀ ਉੜਦਾ ਆ ਉਹਦਾ। ਤੇ ਮਿਲਦੇ ਆ। ਉਹ ਬਈ ਟਾਈਮ ਦਸ ਪੰਜਾਹ ਹੋ ਗਏ ਆ ਤੇ ਕਰਾ ਦਿੰਦੇ ਤੁਹਾਨੂੰ ਕਬੂਤਰ ਚੈੱਕ ਕਿੱਥੇ ਉੜਦਾ ਆ। ਚੋਬਰ ਆਪਣਾ ਉਹ ਉੜਦਾ, ਐਦੇ ਉੜੀ ਹੋਏ, ਐਦੇ ਹੀ ਅੱਜ ਉੜਨਾ ਤੈਂ। ਹਾਂ ਉੜਦਾ ਪਿਆ। ਕਬੂਤਰੀ ਬੰਨੀ ਹੋਈ ਛਤਰੀ ਤੇ, ਬਾਕੀ ਨੌ ਕਬੂਤਰ ਬਾਹਰ ਆ। ਦੱਸਦੇ ਆ ਫਿਰ ਤੁਹਾਨੂੰ, ਦਿਖਾਲਦੇ ਆ, ਚੈੱਕ ਕਰਾਉਂਦੇ ਆ। ਉਹ ਵੀ ਮਿੱਤਰੋ ਗਿਆਰਾਂ ਪੰਜਾਹ ਹੋ ਗਏ ਟਾਈਮ, ਪਹਿਲਾਂ ਦਸ ਪੰਜਾਹ ਹੋਏ ਸੀ, ਹੁਣ ਗਿਆਰਾਂ ਪੰਜਾਹ। ਤੇ ਕਬੂਤਰ ਆਪਣਾ ਉੜਦਾ ਐਨ ਸੈੱਟ, ਦੇਖ ਕੇ ਦਿਖਾਲਦੇ ਆ ਤੁਹਾਨੂੰ। ਉੜਦਾ ਉੱਪਰ ਹੀ ਆ, ਦਿਖਾਲਦੇ ਆ ਤੁਹਾਨੂੰ ਲੱਭ ਕੇ। ਆ ਚੈੱਕ ਕਰੋ ਜੀ, ਕਬੂਤਰ ਉੜਦਾ ਆਪਣਾ, ਐਨ ਸਹੀ ਉੜਦਾ। ਚਲੋ ਦੱਸਦੇ ਆ ਫਿਰ ਕਿੰਨੇ ਵਜੇ ਬਹਿੰਦਾ। ਬਈ ਮਿੱਤਰੋ ਬੈਠੇ ਆ ਕੋਠੇ ਤੇ, ਇੱਕ ਵੱਜ ਕੇ ਸੋਲਾਂ ਮਿੰਟ ਹੋ ਗਏ ਆ ਤੇ ਕਬੂਤਰ ਉੜਦਾ ਆ ਆਪਣਾ। ਖੜੇ ਸਾਰੇ ਦੇਖਦੇ ਪਏ। ਕਿੱਧਰਲੀ ਸਾਈਡ ਆ? ਉੱਪਰੋਂ ਆਉਣ ਲੱਗਾ, ਧੁੱਪ ਬਹੁਤ ਜ਼ਿਆਦੇ ਆ ਹੋ ਗਈ ਹੁਣ ਤਾਂ। ਅੱਜ ਵਧੀਆ ਫਿਰਦਾ ਉਹ ਉੜਦਾ, ਉਹ ਚੈੱਕ ਕਰੋ ਜਾਂਦਾ। ਪੰਜ ਚਾਰ ਪੰਜ ਕਬੂਤਰ ਇਕੱਠ ਹੋ ਗਏ ਆ ਤੇ ਬਾਕੀ ਹਲੇ ਉੜਦੇ ਪਏ ਆ। ਸਤਾਰਾਂ ਉੜੇ ਸੀਗੇ। ਚਲੋ ਦੱਸਦੇ ਆ ਤੁਹਾਨੂੰ ਫਿਰ, ਦਿੰਦੇ ਆ ਅੱਗੇ ਦੀ ਡਿਟੇਲ, ਬਣੇ ਰਹੋ ਬਲੌਗ ਦੇ ਨਾਲ। ਕਿੱਧਰ ਆ? ਚਲੋ ਆ ਗਿਆ ਜੀ ਕਬੂਤਰ, ਲਾ ਲਿਆ ਮੁੰਨੇ ਨੇ। ਫੜ ਲੈ ਫੇ, ਪਾਣੀ ਨਾ ਪੀਣ ਦੇ, ਬੰਦ ਪਾਣੀ ਢਕਿਆ ਆ। ਫੇਰ ਠੀਕ ਆ। ਛੇਤੀ ਹੱਟ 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 ਹੱਟ।
ਫੜ ਲਾ।
ਓਏ ਹੋਏ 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 ਓਏ ਹੋਏ, ਕੁਛ ਨਹੀਂ ਹੈਗਾ ਰਿਆ ਪੱਲੇ।
ਕੁਛ ਨਹੀਂ ਬਚਿਆ,
ਖਤਮ ਨਹੀਂ ਹੋਣਾ ਸੀਗਾ ਇਹਨੇ।
ਹੋਰ ਖਤਮ।
ਉਹ ਭੈਣ
ਬਹਿਣਾ ਹੀ ਸੀ।
ਮੁੰਡਾ ਨਾ ਕਰ, ਮੁੱਦਾ ਨਾ ਕਰ। ਉਹ ਨਹੀਂ ਨਹੀਂ, ਦੋ ਮੋਹਰਾਂ ਲੱਗੀ। ਅੱਛਾ, ਦੋ ਮੋਹਰਾਂ ਵਾਲਾ।
ਨਹੀਂ, ਪਰ ਉਹਦਾ ਹੋਰ ਹਿਸਾਬ ਹੈਗਾ ਜੇ ਦੀਪੂ ਦੂਏ ਆ ਦੇ ਤਾਂ।
ਚਲੋ ਬਹੁਤ ਉੜਿਆ, ਸ਼ਾਬਾਸ਼ ਆ।
ਉਹਦਾ ਫਿਰ ਹਿਸਾਬ ਹੈਗਾ ਜੀ। ਹੂੰ। ਪਾਣੀ।
ਪਾਣੀ ਹੈ ਨਹੀਂ ਸੀ ਬਸ। ਇਹ ਕਬੂਤਰ ਲੈ ਆਂਦੇ ਸੀ ਹੋਰ ਬਦਾਮਾਂ ਵਾਲੇ, ਤੇ ਬਾਕੀ ਘੋਗੇ ਬੱਚੇ ਨੂੰ ਵੀ ਪਾਤਾ ਬਦਾਮ। ਖਾ ਲਵੇ ਇਹ, ਖਾਲਾ ਖਾਲਾ, ਡਰਦਾ ਹੀ ਬਹੁਤ ਆ। ਤੇ ਹੋ ਗਿਆ ਆਪਣਾ ਚੋਬਰ ਵੀ ਸੈੱਟ, ਖੁੱਲਾ ਪਿਆ ਉਹ ਕਿੱਦਾਂ ਤੁਰਦਾ। ਬਹੁਤ ਵਧੀਆ ਉੜਿਆ ਅੱਜ ਦਾ। ਚਲੋ ਮਿਲਦੇ ਆ ਫਿਰ ਤੁਹਾਨੂੰ ਸ਼ਾਮ ਨੂੰ, ਉਹਨਾਂ ਨੂੰ ਪਾ ਕੇ ਬਦਾਮ ਬਦੂਮ ਵਿਹਲੇ ਹੋ ਕੇ ਫਿਰ ਮਿਲਦੇ ਆ। ਸਾਰਿਆਂ ਨੂੰ ਪਾਤੇ ਆ ਬਦਾਮ, ਤੇ ਆਪਣਾ ਚੋਬਰ ਨਹੀਂ ਖਾਂਦਾ ਪਿਆ, ਗੁੱਸਾ ਕਰ ਗਿਆ ਲੱਗਦਾ। ਕਿਆ ਹੋ ਗਿਆ? ਕਾਦੇ ਰੱਖਿਆ ਤੇ ਮੂਹਰੇ ਬਦਾਮ, ਖਾਂਦਾ ਹੀ ਨਹੀਂ। ਆ ਲੈ, ਪਾਣੀ ਨੂੰ ਆ ਬਸ, ਇਹ ਪਾਣੀ ਪੀ ਜਾਂਦਾ। ਆਇਆ ਮਿੱਤਰੋ, ਸ਼ਾਮ ਦੇ ਵੱਜ ਗਏ ਸੱਤ ਤੇ ਚੱਲੇ ਹੁਣ ਆਪਾਂ ਰਾਜਾ ਮੱਥਾ ਟੇਕਣ ਲਈ। ਤੇ ਚੱਲਦੇ ਆ ਪਹਿਲਾਂ ਮੁੰਨਾ ਦੇ ਘਰੇ, ਉਹਨੂੰ ਲੈ ਆਂਦਾ। ਮੈਂ ਤਾਂ ਹੋ ਗਿਆ ਸੀ ਨਹਾ ਨੂੰ ਕੇ ਰੈਡੀ, ਤੇ ਉਹ ਵੀ ਹੋ ਗਿਆ ਹੁਣ। ਚੱਲਦੇ ਆ, ਉਹਨੂੰ ਚੱਕਦੇ ਆ, ਫਿਰ ਰਾਜਾ ਸਾਹਿਬ ਚੱਲਦੇ ਆ, ਮਿਲਦੇ ਆ ਫਿਰ ਤੁਹਾਨੂੰ। ਚਲੋ ਕੋਈ ਪਹੁੰਚ ਗਏ ਸੀ ਆਪਾਂ ਮੁੰਨਾ ਦੇ ਘਰੇ। ਤੇ ਬਾਕੀ ਮੋਟਰਸਾਈਕਲ 'ਚ ਇੱਕ ਚੀਜ਼ ਤੁਹਾਨੂੰ ਚੈੱਕ ਕਰਾਂਦਾ, ਦਿਖਾਇਆ ਨਹੀਂ, ਕਰੋ ਚੈੱਕ। ਮੋਟਰਸਾਈਕਲ ਕਰਤਾ ਆਪਾਂ ਸਿੰਪਲ, ਮੂਹਰੇ ਮੈਕ ਵੀ ਦੇ ਦਿੱਤੇ ਸੀ ਤੇ ਟਾਇਰ ਵੀ, ਤੇ ਬਾਕੀ ਪਿਛਲਾ ਟਾਇਰ ਰਹਿਣ ਦਿੱਤਾ ਸੀਗਾ, ਤੇ ਮੈਕ ਕਰਾਤੇ ਸੀ ਆਪਾਂ ਚੇਂਜ, ਸਿੰਪਲ ਕਰਤਾ ਸੀ ਮੋਟਰਸਾਈਕਲ। ਮਿਲਦੇ ਆ ਫਿਰ ਤੁਹਾਨੂੰ। ਚਲੋ ਰਾਜਾ ਸਾਹਿਬ ਜਾ ਕੇ। ਆ ਜਾ, ਬਾਹਰ ਹੀ ਨਹੀਂ ਆਉਂਦਾ ਇਹ ਮੁੰਡਾ ਜੀ। ਪਹੁੰਚ ਗਏ ਆਪਾਂ ਰਾਜਾ ਸਾਹਿਬ ਤੇ ਟੇਕਦੇ ਆ ਮੱਥਾ ਤੇ ਮਿਲਦੇ ਆ ਤੁਹਾਨੂੰ। ਚਲਿਏ, ਕਰਤਾ ਆਪਾਂ ਮੋਟਰਸਾਈਕਲ ਖੜਾ। ਆ ਜਾ, ਸਹੀ ਆ, ਸਹੀ ਆ, ਸਹੀ ਆ। ਆਹੋ ਉਹਨੇ ਪਿੱਛੇ ਖੜ ਚੈੱਕ ਕਰੋ ਜੀ, ਰਸ਼ ਅੱਜ ਬਹੁਤ ਜ਼ਿਆਦਾ ਆ, ਚਾਹੇ ਵੀ ਲੇਟ। ਲਾਈਨ ਦੇਖੋ ਕਿੰਨੀ ਪਿੱਛੇ ਤੱਕ ਆ। ਇੱਥੇ ਲੱਗਦੇ ਆ। ਠੀਕ ਹੈ ਜੀ, ਆਪਾਂ ਮੱਥਾ ਟੇਕ ਕੇ ਘਰੇ ਤੇ ਬਾਕੀ ਮੁੰਨਾ ਨੂੰ ਵੀ ਛੱਡਿਆ ਸੀ ਘਰੇ। ਤੇ ਚਲੋ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ subscribe. Bye bye.